ਜਿਸ ਤਰ੍ਹਾਂ ਜਿਸ ਤਰ੍ਹਾਂ ਗਰਮੀ ਵੱਧਦੀ ਜਾ ਰਹੀ ਹੈ, ਉਸ ਤਰ੍ਹਾਂ ਹੀ ਪਟਿਆਲਾ ਦੇ ਵਿੱਚ congress ਵਰਕਰਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਅੱਜ ਪਟਿਆਲਾ ਦੇ ਵਿੱਚ ਧਰਮਵੀਰ ਗਾਂਧੀ ਨੋਮੀਨੇਸ਼ਨ ਭਰਨ ਜਾ ਰਹੇ ਨੇ। ਉੱਥੇ ਹੀ ਅ, ਜਿੱਥੇ ਗੱਲ ਕੀਤੀ ਜਾਏ ਮਹਿਲਾਵਾਂ ਦੀ, ਮਹਿਲਾਵਾਂ ਹੱਥ ਦੇ ਵਿੱਚ ਤਖਤੀਆਂ ਲੈ ਕੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਅ, ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਫ- ਫੁੱਲਾਂ ਜਿਹੜੇ ਫੁੱਲ ਨੇ ਉਹਨਾਂ ਦੇ ਹੱਥ ਦੇ ਵਿੱਚ ਨੇ। ਸਾਡੇ ਨਾਲ ਰੇਖਾ ਅਗਰਵਾਲ ਜੀ ਮੌਜੂਦ ਨੇ। ਰੇਖਾ ਜੀ, ਗਰਮੀ ਪੈ ਰਹੀ ਹੈ ਪੂਰੀ ਤਪਦੀ ਹੋਈ ਤੇ ਫਿਰ ਵੀ ਡਟ ਕੇ ਖੜੇ ਹੋਏ ਹੋ।
ਹਾਂਜੀ, ਅਸੀਂ ਡਾਕਟਰ ਗਾਂਧੀ ਜੀ ਦੀ ਸਪੋਰਟ ਲਈ ਆਏ ਹਾਂ ਜੀ। ਉਰੇ ਮਹਿਲਾਵਾਂ 'ਚ ਵੀ ਪੂਰਾ ਜੋਸ਼ ਹੈ। ਅੱਧੀ ਆਬਾਦੀ ਅੱਧਾ ਹੱਕ ਸਾਡਾ, ਇਸ ਕਰਕੇ ਅਸੀਂ ਮਹਿਲਾਵਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ ਪਟਿਆਲੇ ਦੀਆਂ ਸਾਰੀਆਂ ਮਹਿਲਾਵਾਂ। ਅਸੀਂ ਗੁਰਸ਼ਰਨ ਕੌਰ ਰੰਧਾਵਾ ਜੀ ਦੇ ਇਹ ਇਹਦੇ ਸ- ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਇੱਥੇ ਸਾਨੂੰ ਪੁਆਇੰਟ ਮਿਲਿਆ ਸੀਗਾ ਗਾਂਧੀ ਜੀ ਦਾ welcome ਕਰਨ ਲਈ।
Welcome ਕੀਤਾ ਜਾ ਰਿਹਾ, ਫੁੱਲ ਹੱਥ ਦੇ ਵਿੱਚ ਨੇ ਤੇ ਅ, ਜੋਸ਼ ਪੂਰਾ ਲੱਗ ਰਿਹਾ ਹੈ ਕਿ ਹਾਂ ਥੋੜੇ ਦੇਰ ਸਮੇਂ ਦੇ ਵਿੱਚ ਪਹੁੰਚਣ ਵਾਲੇ ਨੇ।
ਹਾਂਜੀ, ਡਾਕਟਰ ਗਾਂਧੀ ਜੀ ਆਉਣ ਵਾਲੇ ਆ ਜੀ, ਫੁਹਾਰਾ ਚੌਂਕ ਕੋਲ ਆ ਗਏ ਨੇ। ਅਸੀਂ ਉਹਨਾਂ ਦਾ welcome ਕਰਨ ਲਈ ਖੜੇ ਨੇ। ਸਾਡੇ ਪੰਜਾਬ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਜੀ ਉਰੇ ਆ ਰਹੇ ਨੇ।
ਪੰਜਾਬ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਵੀ ਪਹੁੰਚਣ ਵਾਲੇ ਨੇ। ਸਾਡੇ ਨਾਲ ਹੋਰ ਵੀ ਅ, ਜਿਹੜੇ ਲੇਡੀਜ਼ ਨੇ ਉਹ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਉਹਨਾਂ ਨਾਲ। ਮੈਮ, ਤੁਸੀਂ ਵੀ ਪਹੁੰਚੇ ਹੋਏ, ਗਰਮੀ ਪੈ ਰਹੀ ਹੈ ਪੂਰੀ ਤਪਦੀ ਹੋਈ।
ਗਰਮੀ ਲੱਗਦੀ ਨਹੀਂ, ਗਰਮੀ ਲੱਗਦੀ ਨਹੀਂ। ਸਾਡੇ ਗਾਂਧੀ ਖੜਾ ਹੈ, ਸਾਡਾ ਧਰਮਵੀਰ ਖੜਾ, ਸਾਨੂੰ ਗਰਮੀ ਨੀ ਲੱਗਦੀ। ਰੰਧਾਵਾ ਜੀ ਦੀ ਸ਼ਰਨ ਉਹਦੇ ਨਾਲ ਕਰ ਰਹੇ ਆ। ਰੰਧਾਵਾ ਜੀ ਨਾਲ ਤੜਕੇ ਦੇ ਪੰਜ ਵਜੇ ਦੇ ਉਠਾਲੇ ਹੋਏ ਆ। ਇੱਕ ਮਿੰਟ, ਇੱਕ ਮਿੰਟ। ਇੱਕ ਜਿਹੜੀ ਮਹਿੰਗਾਈ ਤੋਂ ਮੇਰੀਆਂ ਲੇਡੀਜ਼ ਨੇ ਮਹਿੰਗਾਈ ਤੋਂ ਬਹੁਤ ਤੰਗ ਨੇ। ਮਹਿੰਗਾਈ ਹਜ਼ਾਰ ਰੁਪਏ ਦਾ ਸਿਲੰਡਰ ਕਰਤਾ, ਰੋਟੀ ਤੋਂ ਤੰਗ ਨੇ। ਉਹ ਮਹਿਲਾਵਾਂ ਤਾਂ ਅੱਜ ਅੱਗੇ ਨਿਕਲ ਕੇ ਆ ਗਈਆਂ, ਕਿਉਂ ਉਹਨਾਂ ਸਾਨੂੰ ਨੂੰ ਰੋਟੀ ਨਹੀਂ ਮਿਲਦੀ, ਬੇ- ਬੱਚਿਆਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਹੁਣ ਸਾਡੀ ਸਰਕਾਰ ਨੇ ਪਹਿਲਾਂ ਵੀ ਰਾਜੀਵ ਜੀ ਦਾ ਸੁਪਨਾ ਸੀਗਾ ਮਨਰੇਗਾ ਚਲਾਉਣ ਦਾ, ਉਹ ਉਹਨਾਂ ਦੇ ਬੇਟੇ ਨੇ ਚਲਾਈ ਆ ਰਾਹੁਲ ਜੀ ਨੇ। ਹੁਣ ਵੀ ਉਹਨਾਂ ਦਾ ਸੁਪਨਾ ਹੈ ਰਾਹੁਲ ਜੀ ਦਾ ਵੀ ਚਾਰ ਸੌ ਰੁਪਏ ਦਿਹਾੜੀ ਕਰਾਂਗੇ। ਪਿੰਡਾਂ ਦੇ ਵਿੱਚ ਜਾ ਜਾ ਕੇ ਦੇਖੋ ਮਨਰੇਗਾ ਦਾ ਕੀ ਹਾਲ ਆ। ਮਨਰੇਗਾ ਇੰਨੀ ਖੁਸ਼ ਆ, ਉਹ ਕਹਿੰਦੇ ਅਸੀਂ ਲਿਆਉਣਾ ਹੀ congress ਪਾਰਟੀ ਨੂੰ ਆ, ਅਸੀਂ ਮੋਦੀ ਨੂੰ ਭਜਾਉਣਾ ਹੈ। ਸਾਰੀ ਦੁਨੀਆ ਕਹਿੰਦੇ ਆ ਮੋਦੀ ਨੂੰ ਭਜਾਉਣਾ ਹੈ। ਗਰੀਬਾਂ ਦੀ ਸਾਡੀ congress ਪਾਰਟੀ ਸੁਣਦੀ ਆ, ਗਰੀਬਾਂ ਦੀ ਰਾਹੁਲ ਜੀ ਸੁਣਦੇ ਨੇ, ਸੋਨੀਆ ਜੀ ਸੁਣਦੇ ਨੇ, ਸਾਡੇ ਅਲਕਾ ਲਾਂਬਾ ਜੀ ਸੁਣਦੇ ਨੇ, ਸਾਡੇ ਗੁਰਸ਼ਰਨ ਕੌਰ ਰੰਧਾਵਾ ਜੀ। ਗੁਰਸ਼ਰਨ ਕੌਰ ਰੰਧਾਵਾ ਨੇ ਇੰਨੇ ਮਹਿਲਾਵਾਂ ਪਿੰਡ ਪਿੰਡ ਦੇ ਵਿੱਚ ਜਗਾਈਆਂ ਹੋਈਆਂ। ਇਸ ਕਰਕੇ ਸਾਡੇ ਹੱਥ ਜੋੜ ਕੇ ਬੇਨਤੀ ਆ, ਅਸੀਂ ਧਰਮਵੀਰ ਗਾਂਧੀ ਦੇ ਨਾਲ ਆ, ਅਸੀਂ ਧਰਮਵੀਰ ਗਾਂਧੀ ਨੂੰ ਜਿਤਾਵਾਂਗੇ। ਧਰਮਵੀਰ ਗਾਂਧੀ।
ਉਹ ਤੁਸੀਂ ਦੇਖ ਰਹੇ ਹੋ ਕਿ ਹੱਥਾਂ ਦੇ ਵਿੱਚ ਝੰਡੇ ਨੇ ਤੇ ਨਾਅਰੇਬਾਜ਼ੀ ਲਗਾਈ ਜਾ ਰਹੀ ਹੈ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ, congress ਪਾਰਟੀ ਦੇ ਹੱਕ ਦੇ ਵਿੱਚ ਜਿਹੜੀ ਇਹ ਨਾਅਰੇਬਾਜ਼ੀ ਲਗਾਈ ਜਾ ਰਹੀ ਹੈ। ਤੋ ਯੂਥ ਵੀ ਸਾਰਾ ਜਿਹੜਾ ਮੌਜੂਦ ਹੈ। ਲਗਾਤਾਰ ਜਿਹੜੇ ਹੈਗੇ ਲੇਡੀਜ਼ ਨੇ ਘਰਾਂ ਤੋਂ ਨਿਕਲੇ ਹੋਈਆਂ ਨੇ ਤੇ ਇੱਥੇ ਨਾਅਰੇਬਾਜ਼ੀ ਕਰ ਰਹੀਆਂ ਨੇ ਤੇ ਕਿਉਂਕਿ ਕੁਛ ਸਮੇਂ ਦੇ ਵਿੱਚ ਜਿਹੜੇ ਹੈਗੇ ਨੋਮੀਨੇਸ਼ਨ ਭਰਨ ਵਾਸਤੇ ਧਰਮਵੀਰ ਗਾਂਧੀ ਇਸ ਸਪੋਰਟ ਤੇ ਪਹੁੰਚਣ ਵਾਲੇ ਨੇ ਤੇ ਇਹਨਾਂ ਦਾ ਜਿਹੜੇ ਹੈਗੇ ਵਰਕਰ ਨੇ, ਜਿਹੜੇ ਲੀਡਰ ਨੇ, ਉਹ ਸਵਾਗਤ ਕਰਨ ਵਾਸਤੇ ਇੱਥੇ ਖੜੀ ਹੋਏ ਹੈ। ਜਿਹੜੇ ਔਰਤਾਂ ਨੇ ਉਹ ਨਜ਼ਰ ਆ ਰਹੀਆਂ ਨੇ। ਤਾਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਜਿਹੜੇ congress ਪਾਰਟੀ ਦੇ ਹੈਗੇ ਝੰਡੇ ਹੱਥਾਂ ਦੇ ਵਿੱਚ ਲੈ ਕੇ ਖੜੇ ਹੋਏ ਨਜ਼ਰ ਆ ਰਹੇ ਨੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।